Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਮੇਰੇ ਪਾਤਸ਼ਾਹ ਸਾਨੂੰ ਗੁਰਬਾਣੀ ਦੇ ਰਾਹੀਂ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ, ਵਾਜੈ ਪੌਣ ਤੈ ਆਪ ਵਜਾਏ, ਸਿਵ ਸਕਤੀ ਦੇਹੀ ਮਹਿ ਪਾਏ। ਗੁਰ ਪ੍ਰਸਾਦੀ ਉਲਟੀ ਹੋਵੈ, ਗਿਆਨ ਰਤਨ ਸ਼ਬਦ ਤਾਹੇ। ਪਾਤਸ਼ਾਹ ਕਹਿੰਦੇ, ਅਸੀਂ ਜੀਵ ਵਾਜੇ ਹਾਂ, ਇਹ ਵਾਜੇ ਪੌਣ ਦੇ ਨਾਲ ਚੱਲ ਰਹੇ ਨੇ। ਪੌਣ ਹੈ ਸਵਾਸਾਂ ਰੂਪੀ ਪੌਣ। ਪਰਮੇਸ਼ਰ ਨੇ ਇਹ ਵਾਜੇ ਦੇ ਵਿੱਚ ਸਵਾਸਾਂ ਰੂਪੀ ਪੌਣ ਪਾਈ ਹੈ ਤੇ ਉਹ ਵੱਜ ਰਹੇ ਨੇ। ਜਦੋਂ ਇਹ ਪੌਣ ਵਿੱਚੋਂ ਖਿੱਚ ਲਈ ਜਾਂਦੀ ਆ ਤਾਂ ਵਾਜਾ ਵੱਜਣਾ ਬੰਦ ਹੋ ਜਾਂਦਾ। ਪਰਮੇਸ਼ਰ ਨੇ ਇਸ ਸਰੀਰ ਦੇ ਵਿੱਚ ਜੀਵ ਆਤਮਾ ਤੇ ਮਾਇਆ ਦੋਨੋਂ ਪਾਏ ਨੇ। ਜੋ ਜੀਵ ਜੀਵ ਆਤਮਾ ਦੇ ਸਰੂਪ ਨੂੰ ਸਮਝ ਲੈਂਦਾ, ਉਹ ਅੰਤਰ ਆਤਮੇ ਟਿਕ ਜਾਂਦਾ। ਜੋ ਮਾਇਆ ਦੇ ਪਿੱਛੇ ਲੱਗ ਜਾਂਦਾ, ਉਹ ਮਨਮੁਖ ਬਣ ਜਾਂਦਾ, ਉਹ ਜੰਜਾਲ ਦੇ ਵਿੱਚ ਭੱਜ ਦੌੜ ਵਿੱਚ ਫਸ ਜਾਂਦਾ। ਫਿਰ ਕਹਿੰਦੇ, ਗੁਰ ਪ੍ਰਸਾਦੀ ਉਲਟੀ ਹੋਵੇ। ਗੁਰੂ ਦੀ ਕਿਰਪਾ ਸਦਕਾ ਜਿਹੜਾ ਜੀਵ ਇਸ ਮਾਇਆ ਤੋਂ ਉਲਟ ਗਿਆ, ਮਾਇਆ ਨੂੰ ਜਿਹਨੇ ਕਾਬੂ 'ਚ ਕਰ ਲਿਆ, ਮਾਇਆ ਨੂੰ ਜਿਹਨੇ ਸਮਝ ਲਿਆ, ਫਿਰ ਉਹਨੂੰ ਆਤਮਿਕ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਆ। ਉਹਨੂੰ ਗੁਰੂ ਦੇ ਸ਼ਬਦ ਦੇ ਰਾਹੀਂ ਨਾਮ ਰਤਨ ਲੱਭ ਜਾਂਦਾ। ਉਹਦੇ ਅੰਦਰ ਆਤਮਿਕ ਜੀਵਨ ਵਾਲਾ ਸ੍ਰੇਸ਼ਟ ਗੁਰੂ ਦਾ ਸ਼ਬਦ ਉਹਨੂੰ ਪ੍ਰਾਪਤ ਹੋ ਜਾਂਦਾ, ਕਿਉਂਕਿ ਉਹਨੂੰ ਜੀਵਨ ਦੀ ਸਮਝ ਲੱਗ ਜਾਂਦੀ ਹੈ। ਜਿਹਨੂੰ ਗੁਰੂ ਦੀ ਕਿਰਪਾ ਸਦਕਾ ਇਹ ਜੀਵਨ ਦੀ ਸੱਚਾਈ ਸਮਝ ਲੱਗ ਜਾਂਦੀ ਆ। ਵਾਜੇ ਵੱਜਦੇ ਨੇ, ਪੌਣ ਵਿੱਚ ਪਾਈ ਆ ਪਰਮੇਸ਼ਰ ਨੇ। ਮਾਇਆ ਵੀ ਤੇ ਜੀਵ ਆਤਮਾ ਵੀ ਇੱਕ ਜਗ੍ਹਾ ਤੇ ਟਿਕੇ ਨੇ। ਜਿਸ ਜੀਵ ਤੇ ਗੁਰੂ ਦੀ ਕਿਰਪਾ ਹੁੰਦੀ ਆ, ਉਹ ਇਸ ਸੱਚਾਈ ਨੂੰ ਸਮਝ ਲੈਂਦਾ ਤੇ ਗੁਰਮੁਖ ਵਾਲਾ ਜੀਵਨ ਬਤੀਤ ਕਰਦਾ ਤੇ ਮਨੁੱਖਾ ਜੀਵਨ ਆਪਣਾ ਸਫਲ ਕਰ ਜਾਂਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। Waheguru ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।